ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ ਜੇ ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੁਹਾਨੂੰ ਪਤਾ ਹੀ ਹੈ ਅੱਜ ਇੱਕੀ ਤਰੀਕ ਹੈਗੀ, ਅੱਜ ਆਪਾਂ ਜਾਣਾ ਹੈਗਾ ਫ਼ਤਿਹਗੜ ਸਾਹਿਬ ਨਾ। ਤੇ ਹੁਣ ਮੈਂ ਰੋਟੀ ਬਣਾਉਣੀ ਹੈਗੀ, ਧਾਰਾਂ ਮੈਂ ਕੱਢ ਲਈਆਂ ਤੇ ਬਾਰ ਬੂਰ ਮੈਂ ਸੰਭਰੇ, ਬਾਕੀ ਝਾੜੂ ਤਾਂ ਨਹੀਂ ਅੱਜ ਲੱਗਦਾ ਹੈਗਾ। ਟਾਈਮ ਹੈ ਜਿਹੜਾ ਸਵਾ ਪੰਜ ਹੋ ਗਏ, ਆਪਾਂ ਨੂੰ ਟਾਈਮ ਦਿੱਤਾ ਹੋਇਆ ਛੇ ਵਜੇ ਦਾ। ਹਜੇ ਮੈਂ ਤਿਆਰ ਵੀ ਹੋਣਾ, ਹੁਣ ਮੈਂ ਬਣਾਉਣੀ ਹੈਗੀ ਰੋਟੀ, ਕਿਉਂਕਿ ਪਾਪਾ ਜੀ ਤੇ ਨਵੀਂ ਦੇ ਡੈਡੀ ਘਰੇ ਨੇ ਕਿ ਉਹਨਾਂ ਦੀ ਰੋਟੀ ਬਣਾ ਕੇ ਜਾਣੀ ਪਊਗੀ ਮੈਨੂੰ ਨਾ। ਤੇ ਧਾਰਾਂ ਮੈਂ ਕੱਢ ਲਈਆਂ, ਹੁਣ ਮੈਂ ਇੱਥੇ ਸਾਰਾ ਸਮਾਨ ਕੱਢ ਲਿਆ। ਹਜੇ ਮੈਂ ਚਾਹ ਪੀਣੀ ਹੈਗੀ, ਕੱਪੜੇ ਵੀ ਧੋਣੇ ਨੇ ਪਾਪਾ ਜੀ ਦੇ, ਫਿਰ ਉਸ ਤੋਂ ਬਾਅਦ ਵਿੱਚ ਤਿਆਰ ਹੋਊਂਗੀ। ਫਟਾਫਟ ਪਰਮਾਤਮਾ ਕਿਰਪਾ ਕਰੇ ਨਾ, ਜਲਦੀ ਤੋਂ ਜਲਦੀ ਤਿਆਰ ਹੋ ਜਾਈਏ, ਖੈਰ ਸੁੱਖ ਨਾਲ ਆਪਾਂ ਮੱਥਾ ਟੇਕ ਆਈਏ। ਅੱਜ ਮੌਸਮ ਹੈ ਜਿਹੜਾ ਸੋਹਣਾ ਹੈਗਾ, ਧੁੰਦ ਵਗੈਰਾ ਥੋੜ੍ਹੀ ਘਣੀ ਹੈਗੀ ਹੈ ਨਾ, ਰਸਤੇ 'ਚ ਹੋਵੇ ਤਾਂ ਹੋਵੇ, ਪਰ ਹਜੇ ਤਾਂ ਨਹੀਂ ਹੈਗੀ। ਕਈ ਵਾਰ ਨਾ ਐ ਹੁੰਦਾ ਗਾ ਸਵੇਰੇ ਨਹੀਂ ਹੁੰਦੀ ਹੈਗੀ, ਦਿਨ ਚੜ੍ਹੇ ਆ ਜਾਂਦੀ ਹੈਗੀ, ਇਹ ਵੀ ਨਹੀਂ ਪਤਾ ਲੱਗਦਾ ਹੈਗਾ ਨਾ। ਤੇ ਚਲੋ ਜੀ, ਜਿੰਨਾ ਕੁ ਬਲੌਗ ਬਣਿਆ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜੀਆਂ ਭੈਣਾਂ ਨਹੀਂ ਜਾ ਸਕੀਆਂ ਆਪਾਂ ਸਾਰੀਆਂ ਨੂੰ ਨਮਸਕਾਰ ਜ਼ਰੂਰ ਕਰਵਾਵਾਂਗੇ ਨਾ। ਤੇ ਬਲੌਗ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਮਿਲਾਂਗੇ ਆਪਾਂ ਹੁਣ ਫੇਰ। ਪਹਿਲਾਂ ਮੈਂ ਰੋਟੀ ਬਣਾ ਲਾਂ, ਕਿਉਂਕਿ ਮੇਰਾ ਪੌਣਾ ਘੰਟਾ ਹੀ ਰਹਿ ਗਿਆ। ਪੌਣੇ ਘੰਟੇ ਦੇ ਵਿੱਚ ਮੇਰੇ ਕਈ ਕੰਮ ਪਏ ਨੇ ਨਾ ਜਿਹੜੇ ਮੈਂ ਕਰਨੇ ਨੇਗੇ। ਆਪਣਾ ਬਿੱਲਾ ਵੀ ਦੁੱਧ ਪੀ ਜਾਂਦਾ, ਬਲੂੰਗੜਾ ਪੀ ਗਿਆ, ਬਿੱਲੀ ਪੀ ਗਈ, ਭੱਜ ਗਏ ਸਾਰੇ। ਤੇ ਟਾਈਮ ਹੈ ਜਿਹੜਾ ਛੇ ਵੱਜ ਗਏ, ਦਿਨ ਚੜ੍ਹਨਾ ਸ਼ੁਰੂ ਹੋ ਗਿਆ ਨਾ। ਅੱਜ ਧੁੰਦ ਥੋੜ੍ਹੀ ਥੋੜ੍ਹੀ ਹੈਗੀ। ਆਪਾਂ ਸੈਲਫ ਵੀ ਸਾਫ਼ ਕਰਤੀ, ਚਾਹ ਸਾਰਿਆਂ ਨੇ ਪੀ ਲਈ ਤੇ ਦੁੱਧ ਬਾਅਦ ਮੈਂ ਪਾ ਕੇ ਰੱਖ ਗਈ। ਅੱਜ ਆਪਣਾ ਦੋ ਪਾਸੇ ਦੁੱਧ ਜਾਣਾ ਹੈਗਾ। ਇੱਧਰ ਨਵੀਂ ਦੇ ਡੈਡੀ ਦੀ ਰੋਟੀ ਇੱਕ ਜਣੇ ਦਾ ਭੋਗ ਤੇ ਜਾਊਗਾ। ਸਾਡੀ ਇੱਥੇ ਲਾਈਟ ਨਹੀਂ ਹੈਗੀ। ਤੇ ਇੱਕ ਜਣੇ ਦੀ ਮੈਂ ਰੋਟੀ ਪਾ ਕੇ ਰੱਖ ਗਈ। ਰੋਟੀ ਤਾਂ ਵੈਸੇ ਮੈਂ ਦੋ ਤਿੰਨ ਜਣੇ ਦੇ ਲਾਈਆਂ ਨੇ, ਕਿਉਂਕਿ ਨਵੀਂ ਵੀ ਆਊਗੀ ਨਾ। ਇੱਧਰ ਦੁੱਧ ਪਾ ਕੇ ਰੱਖ ਗਿਆ, ਆਪਣਾ ਪਾਉਣ ਵਾਲਾ ਪਿਆ ਹੈਗਾ। ਆਪਾਂ ਆਪਦਾ ਸਾਰਾ ਕੰਮ ਫਿਨਿਸ਼ ਕਰ ਗਏ, ਇੱਕ ਝਾੜੂ ਨਹੀਂ ਲੱਗਿਆ ਹੈਗਾ। ਪਾਪਾ ਜੀ ਦੇ ਕੱਪੜੇ ਵੀ ਮੈਂ ਧੋ ਗਈ। ਤੇ ਦੂਸਰੇ ਬਸ ਮੇਰੇ ਹੀ ਸੂਟ ਹੈ ਅੱਜ, ਨਵੀਂ ਨੂੰ ਕਿਹਾ ਸੀਗਾ ਮੈਂ ਆ ਕੇ ਧੋ ਦੂੰ। ਵੈਲਵਟ ਦਾ ਸੂਟ ਪਾਇਆ, ਠੰਡ ਹੈਗੀ ਵਾ ਹਨਾ, ਤੇ ਕੋਟੀ ਵੀ ਪਾਈ ਹੈ, ਸ਼ਾਲ ਵੀ ਲਿਆ ਗਾ। ਤੇ ਭਾਈ ਬਾਕੀ ਅੱਗੇ ਚਲੋ ਮੌਸਮ ਜਿਵੇਂ ਦਾ ਹੋਊਗਾ, ਠੰਡ ਤਾਂ ਵੈਸੇ ਠੰਡ ਹੀ ਹੈਗੀ ਨਾ, ਆਪਾਂ ਕਿਵੇਂ ਮਰਜ਼ੀ ਚੁੰਨੀਆਂ ਬੇਸ਼ੱਕ ਲਈ ਫਿਰਦੀਆਂ ਨੇਗੀਆਂ, ਪਰ ਭਾਈ ਠੰਡ ਹੈਗੀ, ਜੇ ਕੇਰਾਂ ਲੱਗ ਗਈ ਨਾ ਔਖਾ ਹੋ ਜਾਊਗਾ। ਤੇ ਆਪਾਂ ਸਿੰਪਲ ਬਣ ਕੇ ਹੀ ਜਾਣਾ ਹੈਗਾ, ਕਿਉਂਕਿ ਆਪਾਂ ਗੁਰੂ ਘਰ ਜਾ ਰਹੇ ਹਾਂ ਨਾ, ਕੋਈ ਆਪਾਂ ਉੱਥੇ ਟੌਰ ਨਹੀਂ ਦਿਖਾਉਣੀ ਹੈਗੀ। ਤੇ ਸ਼ਾਲ ਕੋਟੀ ਸਾਰਾ ਕੁਛ, ਬੂਟ ਜਰਾਬਾਂ ਆਪਣਾ ਪਾ ਕੇ ਗਿਆ। ਜਰਾਬਾਂ ਨਹੀਂ ਪਾਈਆਂ ਹੈਗੀਆਂ, ਵੈਸੇ ਲਾਉਣੀਆਂ ਕਰਨੀਆਂ ਔਖੀਆਂ ਹੋ ਜਾਂਦੀਆਂ ਨੇ, ਬਿੰਦੇ ਬਿੰਦੇ ਹੱਥ ਲੱਗਦੇ ਨੇ ਜਰਾਬਾਂ ਨੂੰ ਨਾ। ਤੇ ਗਰਮ ਸੂਟ ਹੈਗਾ। ਤੇ ਬਸ ਹੁਣ ਬੀਬੀ ਦਾ ਫੋਨ ਆਇਆ ਸੀ, ਕਹਿੰਦੇ ਆਉਣ ਵਾਲੇ ਨੇਗੇ। ਟਾਈਮ ਹੈ ਜਿਹੜਾ ਛੇ ਵੱਜ ਗਏ। ਮੈਂ ਪੂਰਾ ਛੇ ਵਜੇ ਨੂੰ ਤਿਆਰ ਹੋ ਗਈ, ਮੇਰੇ ਸਾਰੇ ਕੰਮ ਨਿਬੜ ਗਏ। ਤੇ ਭਾਂਡੇ ਵੀ ਸਾਫ਼ ਕਰਤੇ ਮੈਂ, ਇੱਕ ਦੋ ਕੁ ਰਹਿ ਗਏ, ਹੁਣ ਮੈਂ ਉਹਨਾਂ 'ਚ ਵੀ ਹੱਥ ਮਾਰ ਦਿੰਦੀ ਹਾਂ, ਕਿਉਂਕਿ ਪਾਪਾ ਜੀ ਚਾਹ ਪੀ ਕੇ ਗਏ ਨੇ ਤੇ ਡੈਡੀ ਨੇ ਚਾਹ ਪੀਤੀ ਹੈ ਨਾ। ਤੇ ਆ ਬਾਕੀ ਬਿੱਲੀਆਂ ਵਾਲੇ ਦੁੱਧ ਦੱਧ ਵਾਲੇ ਗਲਾਸ ਹੋ ਗਏ ਇੱਕ ਦੋ, ਤੇ ਉਹਨਾਂ ਵਾਲੇ ਭਾਂਡੇ ਸਾਫ਼ ਕਰ ਦਿੰਦੀ ਹਾਂ। ਡਾਲੀ ਵਾਲਿਆਂ ਦਾ ਦੁੱਧ ਹੋਰ ਸਭ ਕੁਛ ਆਪਾਂ ਕਰ ਗਏ, ਜੇ ਕਰ ਲੈਣਗੇ। ਫੀਡ ਵਗੈਰਾ ਵੀ ਮੈਂ ਕੱਢ ਕੇ ਗਈ ਹੈਗੀ। ਅੱਡੋ ਅੱਡੀ ਬੱਠਣਾ ਚਾਹ ਫਲਾਨੇ ਦੀ ਆ ਤੇ ਧਮਕੇ ਦੀ ਹੈ, ਕਦੇ ਨਹੀਂ ਨਵੀਂ ਦੀ ਡੈਡੀ ਨੇ ਭਿਉਂਤੀ, ਅੱਜ ਦੇਖੋ ਜੇ ਕਰ ਦੇਣਗੇ ਸਾਰਾ ਕੁਛ ਨਾ। ਵੈਸੇ ਤਾਂ ਚੱਲ ਨਾਲ ਤਾਂ ਹੁੰਦੀ ਨੇ, ਪਤਾ ਤਾਂ ਲੱਗਦਾ ਹੀ ਉਹਨਾਂ ਨੂੰ।
ਅੱਜ ਆਪਣਾ ਉਹਦਾ ਉਹ ਕੰਮ ਕਰ ਗਏ, ਢੇਰੀਆਂ ਵਗੈਰਾ ਲਾ ਗਈ ਤੇ ਹੁਣ ਆਪਾਂ ਫ੍ਰੀ ਹੋ ਕੇ ਸਾਰਾ ਦਿਨ ਦਰਸ਼ਨ ਦੀਦਾਰੇ ਕਰਾਂਗੇ ਨਾ। ਆਪਣੀ ਆ ਗਈ ਗੱਡੀ, ਹੁਣ ਆਪਾਂ ਚੱਲਦੇ ਆਂਗੇ। ਹੋ ਗਏ ਸਾਰੇ ਰੈਡੀ, ਆਪਾਂ ਤਾਂ ਪਿੱਛੇ ਬੈਠਾਂਗੇ।
ਅਸੀਂ ਬੈਠਾਂਗੇ ਮਗਰ, ਕੁੜੀ ਤਾਂ ਵੱਡੀ ਆ।
ਇਹ
ਰਣਜੀਤ।
ਲੋ ਜੀ, ਹੁਣ ਆਪਾਂ ਆ ਗਏ ਅਮਨੀ ਕੋਲੇ, ਇਹ ਵੀ ਤਿਆਰ ਖੜੇ ਨੇਗੇ। ਭੱਜ ਲਓ। ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਮਾਸੀ, ਕਿਵੇਂ ਠੀਕ ਹੋ?
ਹਾਂ ਠੀਕ ਹੈ।
ਹਾਂ ਵਧੀਆ। ਹੋ ਗਏ ਤਿਆਰ? ਭੱਜ ਲਓ ਭੱਜ ਲਓ, ਮੱਝ ਦੇਖਣ ਆਏ ਕਿੱਧਰ। ਹਾਂ ਬਈ, ਕੌਣ ਆ? ਕਿਵੇਂ ਹੋ?
ਹੈਲੋ। ਅੱਛਾ, ਕੀ ਹੋ ਗਿਆ?
ਓਏ ਬ੍ਰਦਰ, ਕਿਵੇਂ ਆ ਤੂੰ?
ਇੰਨੀ ਮੋਟੀ ਹੋਈ ਵੀ ਆ। ਕੁਆਂਟਲ ਦੀ ਹੈ ਹੁਸਨ, ਕੁਆਂਟਲ ਦੀ। ਅੱਛਾ, ਕੁਆਂਟਲ।
ਸਤਿ ਸ਼੍ਰੀ ਅਕਾਲ। ਬੋਲਦੇ ਨਹੀਂ ਹੈਗੇ?
ਆ ਦੇਖ ਬਰਾਦਰ।
ਸੁੱਤਾ ਪਿਆ ਸੀਗਾ ਇਹ?
ਨਾ, ਉਹ ਕਦੋਂ ਦਾ ਉੱਠਿਆਗਾ।
ਅੱਖਾਂ ਕਿਵੇਂ ਹੋ ਰਹੀਆਂ ਨੇਗੀਆਂ?
ਇਹ ਰੋਕ ਕੇ ਹਟ
ਜਾਣ ਦੇ ਚਾਚਾ ਨਾ। ਕਿੰਨਾ ਕੁ ਚਾਹ ਹੈਗਾ?
ਬਾਲਾ।
ਵਾਲਾ ਹੈਗਾ।
ਹਾਲ ਨਹੀਂ, ਚੁੰਨੀ ਚਾਨੀ ਅੰਦਰ ਕਰ ਲਓ ਸਮਾਰ ਕੇ।
ਸਤਿ ਸ਼੍ਰੀ ਅਕਾਲ ਮਾਮੀ।
ਮੰਮੀ ਮੰਮੀ
ਲੋ ਜੀ, ਬੱਚਾ ਪਾਰਟੀ ਬਿਸਕੁਟ ਖਾਣ ਲੱਗ ਗਈ। ਹਾਂ, ਮੈਨੂੰ ਨਹੀਂ ਆਏ ਹੈਗੇ। ਟਾਈਮ ਹੈ ਜਿਹੜਾ ਨੌ ਵੱਜ ਗਏ ਨੇਗੇ। ਹੁਣ ਸਾਰਿਆਂ ਨੇ ਖਾਣਾ ਪੀਣਾ ਸ਼ੁਰੂ ਕਰਤਾ, ਪਾਣੀ ਪੀਂਦੇ ਨੇ। ਮਾਸੀ ਨੂੰ ਮਿਲ ਗਏ? ਹੋਰ ਲੈ ਲਓ, ਮੇਰੇ ਕੋਲ ਹੈਗੇ।
ਬੀਬੀ ਖਾ ਲਾ ਨਾ।
ਹਾਏ, ਬੀਬੀ ਰਹਿ ਗਈ।
ਬੀਬੀ ਰਹਿ ਗਈ, ਬੀਬੀ ਰਹਿ ਗਈ ਭਾਈ।
ਮਿਲ ਗਏ ਬਈ, ਮਾਸੀ ਨੂੰ ਵੀ ਮਿਲ ਗਈ।
ਆਟਾ ਦੇ ਬੀਬੀ ਆ।
ਹਾਂ, ਬੀਬੀ ਹੈ।
ਧੁੰਦ ਸਾਰੀ ਚੱਕੀ ਗਈ। ਟਾਈਮ ਹੈ ਜਿਹੜਾ ਹੁਣ ਨੌ ਵੱਜ ਚੁੱਕੇ ਨੇਗੇ।
ਨਿੱਘਾ ਪਾਣੀ ਆ ਗੋਆਮ ਨਹੀਂ।
ਹੁਣ ਆਪਾਂ ਕਿੱਥੇ ਪਹੁੰਚ ਗਏ?
ਹਾਂ, ਨਿੱਘਾ ਗਾ।
ਪਟਿਆਲੇ ਤੋਂ ਤਾਂ ਪਟਿਆਲੇ ਦਾ
ਬੀਬੀ ਆ।
ਨਾ ਪਟਿਆਲੇ ਪਹੁੰਚੇ ਨਹੀਂ ਹੈਗੇ।
ਮੈਨੂੰ ਸ਼ਹਿਰ ਦੱਸੋ ਕਿੱਥੇ ਆਪਾਂ?
ਨਾਭੇ। ਪਟਿਆਲੇ ਆਪਾਂ ਕੀ ਕਰਨ ਜਾਣਾ?
ਨਾਭੇ।
ਨਾਭੇ ਨਾਭਾ ਟੱਪਿਆ।
ਨਾਭਾ ਨਾਭਾ।
ਪੂਰੇ ਉਹ ਹੋ ਗਏ। ਲੈ ਲੈ ਪੁੱਤ,
ਸਾਡੇ ਜਵਾਕਾਂ ਦੀ ਬਿਸਕੁਟਾਂ ਪਿੱਛੇ ਲੜਾਈ ਹੋ ਗਈ। ਆਏ ਹਾਏ,
ਆ ਗਈ ਆ ਗਈ, ਇਹ ਜਾਣ ਕੀ ਖਾ ਗਈ ਹੁਣ।
ਮਾਸੀ
ਬੜਾ ਪੰਗਾ ਪਿਆ ਹਨਾ। ਖਾ ਲੈ ਲੈ, ਖਾ ਲੈ।
ਕਹਿੰਦੇ ਇਹ ਨਹੀਂ ਖਾਂਦਾ, ਉਹੀ ਖਾਣੀ ਐ ਮਾਨਤਾ ਵਾਲੀ। ਹਾਏ ਹਾਏ, ਪਾ ਜਾ ਮੂੰਹ ਚ ਹੁਣ, ਨਿਮੇੜ ਦੇ ਸਾਰਾ, ਪਾ ਜਾ ਪਾ ਜਾ ਪਾ ਜਾ।
ਉਹ ਵੀ ਜਾਣ ਕੇ ਫਟਾਫਟ ਖਾ ਗਈ ਉਹ ਵੀ।
ਕਹਿੰਦੀ ਪਾਉਣੀ ਆ।
ਲਾਲ ਮੂੰਹ ਕਰ ਲੈਣਾ ਇਹ ਤਾਂ ਹੀ ਕਰਦਾ ਆ ਜੀ। ਸੁੱਖ ਮਾੜਾ ਤੇਰੇ ਆਪ ਚ ਚ ਹੈ ਹੀ ਤਾਂ ਪਿਆ ਹੈਗੀ ਨਹੀਂ ਹੈ, ਖਾਂਦਾ ਨਹੀਂ। ਆ ਲੈ ਲਓ, ਦੇ ਦੇ। ਇਹ ਟੌਫੀਆਂ ਦੇ ਦੇ ਲੋ ਲੋ ਲੈ ਲੈ ਤੋਂ ਲੋ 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 ਲੈ।
ਆ ਦੀਦੀ ਕੋਲੇ ਲੋਲੋ ਆ।
ਪੁੱਤ ਆਪਾਂ ਉੱਥੋਂ ਲਵਾਂਗੇ, ਜਿੱਥੇ ਉਤਰੇ ਉੱਥੋਂ ਲਵਾਂਗੇ। ਹੋਰ ਹਾਏ ਲਿਫਾਫਾ ਦੇਖਦਾ।
ਦੁਕਾਨ ਆਉਂਦੀ ਆ ਮੂਹਰੇ ਕੋਈ ਰਹਿ ਗਈ, ਮੈਂ ਵੀ ਲੈਣੇ ਨੇ। ਹੋਰ ਦੇ ਦੇ। ਮੈਂ ਜੰਗ ਤੂੰ ਕਰਦੀ ਨਾ ਬਿਸਕੁਟ ਆ ਖਾ ਲੈ।
ਇਹਨਾਂ ਨੂੰ ਤਾਂ ਗੋਲ ਦੇ ਪਸੰਦ।
ਐਂ ਕਰਾਂਗੇ ਆਪਾਂ ਦੁਕਾਨ ਤੋਂ ਲਵਾਂਗੇ।
ਫੜ ਲਿਆ ਹੁਣ ਤਾਂ। ਆ ਲਾਈਟ ਲੱਗੀ। ਥੋੜਾ ਥੋੜਾ ਤਾਂ ਜਾਂਦੇ ਨੇ।
ਜਾਂਦੇ ਹੀ ਨੇਗੇ। ਹਾਂ
ਹੋਰ ਜਾਂਦੇ ਹੀ ਨੇ ਫਿਰ ਭਾਈ ਦੂਰ ਨਾ ਜੀ।
ਆਪਾਂ ਪਹੁੰਚ ਗਏ ਸਰਹੰਦ।
ਉੱਥੇ ਜਾ ਕੇ ਤਾਂ ਉਹ ਆਪਾਂ ਥੱਲੇ ਲਾ ਲਾਂਗੇ।
ਸਾਢੇ ਛੇ, ਸਵਾ ਛੇ ਤੋਂ ਉੱਪਰ, ਸਾਢੇ ਛੇ ਵਜੇ ਤੁਰੇ ਸੀ, ਜਾਣੀ ਕਿ ਟਾਈਮ ਹੈ ਜਿਹੜਾ ਦਸ ਵੱਜ ਗਏ ਨੇਗੇ ਨਾ। ਭੀੜ ਹੈਗੀ ਵੀ ਹੈ ਵੈਸੇ, ਮੱਥਾ ਦੇਖ ਦਿਆਂਗੇ ਵੀ ਟਿਕ ਜੂ ਵਧੀਆ। ਕੁਛ ਇੰਨੀ ਜ਼ਿਆਦਾ ਵੀ ਨਹੀਂ ਕਹਿ ਸਕਦੇ ਨਾ, ਗੱਡੀਆਂ ਗੱਡੀਆਂ ਅੱਗੇ ਆ ਰਹੀਆਂ ਸੀਗੀਆਂ।
ਮੈਂ ਸਾਡੀ ਉਂਗਲ ਫੜ ਕੇ।
ਲਓ ਜੀ, ਹੁਣ ਆਪਾਂ ਲੱਗ ਗਏ ਲਾਈਨ 'ਚ। ਭੀੜ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ।
ਬਹੁਤ ਟਾਈਮ ਲੱਗੂ, ਲਾਈਨ ਬਾਹਲੀ ਵੱਡੀ ਆ ਮੱਥਾ ਟੇਕ। ਆ ਜਾਓ।
ਦੁੱਖ ਸੁੱਖ ਕਰਤ ਜਨਮ ਫਲ ਮੂਆ।
ਲੈ ਮੈਨੂੰ ਫੜਾ ਦੇ। ਕੋਈ ਨਾ, ਕੋਈ ਨਾ, ਫੜ ਲੈ।
ਲਓ ਜੀ, ਆਪਾਂ ਮੱਥਾ ਟੇਕ ਲਿਆ ਸਾਰਿਆਂ ਨੇ ਤੇ ਟਾਈਮ ਹੈ ਜਿਹੜਾ ਗਿਆਰਾਂ ਵੱਜ ਗਏ। ਹੁਣ ਆਪਾਂ ਚੱਲਦੇ ਆਂਗੇ ਭੋਰਾ ਸਾਹਿਬ 'ਚ, ਹਜੇ ਮੱਥਾ ਟੇਕਣਾ ਤੇ ਠੰਡੇ ਬੁਰਜ 'ਚ।
ਆ ਗਈ। ਸੁਖਮਨ ਕਿੱਥੇ ਆ?
ਸਾਰੀਆਂ ਉਹਨਾਂ ਨਾਲ ਹੀ ਨੇ ਆਉਂਦੀਆਂ ਨੇਗੀਆਂ। ਠੰਡੇ ਬੁਰਜ 'ਚ ਮੱਥਾ ਟੇਕ ਲਿਆ।
ਆਹੋ, ਤੇ ਫਿਰ ਮੁੰਡੇ ਨੂੰ ਕੀ ਦੱਸੋਗੇ?
ਲਓ ਜੀ, ਸਾਢੇ ਤਿੰਨ ਦਾ ਟਾਈਮ ਹੋ ਗਿਆ, ਆਪਾਂ ਮੱਥਾ ਟੇਕ ਆਏ ਤੇ ਹੁਣ ਸਾਡੇ ਚੋਂ ਕੁਛ ਜਾਣੇ ਰਹਿ ਗਏ ਪਿੱਛੇ, ਬੀਬੀ ਤੇ ਮਾਸੀ ਦੋ ਜਣੇ ਉਹਨਾਂ ਨੂੰ ਲੱਭਣ ਗਈਆਂ ਨੇ ਦੋ।
ਮੈਂ ਤਾਂ ਨਹੀਂ ਆਂਦੀ ਆ। ਖੋ ਚੁੱਕੇ ਨੇ।
ਹਾਂ, ਕਿੱਥੇ ਖੋ ਗਏ?
ਐ ਤਾਂ ਆਪਾਂ ਨੂੰ ਪਤਾ ਨਹੀਂ।
ਮੈਂ ਵੀ ਦੱਸ ਹੁਣ
ਆ ਕੀ ਮਾਮੀ ਖਰੀਦ ਲਈ ਤੂੰ?
ਦੇਖ ਲਾ।
ਮੋਤੀ ਮੇਰੇ ਤੇ ਗੁਰੂ ਘਰ ਚ ਇਹ ਤਾਂ ਆ ਗਈਆਂ ਤਾਂ ਖਾ
ਸ਼੍ਰੀ ਅਨੰਦਪੁਰ ਸਾਹਿਬ।
ਮੋਤੀ ਮੇਰੇ ਦੇ ਮੱਥਾ ਟੇਕ ਕੇ ਅਸੀਂ ਆ ਗਏ ਗੱਡੀ ਕੋਲੇ ਤੇ
ਆ ਤਾਂ ਖਾਲੀ ਮੁੜੀ ਆਉਂਦੀਆਂ
ਦੇਖੀਏ
ਬੀਬੀ ਹੋਰੇ ਪਿੱਛੇ ਰਹਿ ਗਏ।
ਨੇ, ਇਹ ਤਾਂ ਖਾਲੀ ਮੁੜੀ ਆਉਂਦੀਆਂ ਨੇ।
ਮਾਮੀ ਜੀ ਨੇ ਕੀ ਹੈ ਸ਼ਾਪਿੰਗ।
ਹਾਂ, ਹੋਰ ਆਮਨੀ, ਇਹ ਤਾਂ ਖਾਲੀ ਆ
ਖਾਲੀ ਹੋ ਗਏ ਨੇ।
ਆ ਦੇ
ਰਹੀਆਂ ਨੇ।
ਹੁਣ ਸਾਨੂੰ ਉਹਨਾਂ ਦਾ ਪਤਾ ਨਹੀਂ ਹੈਗਾ, ਅਤਾ ਪਤਾ ਹੀ ਨਹੀਂ ਹੈਗਾ ਨਾ ਕਿੱਥੇ, ਨਾ ਉਹਨਾਂ ਕੋਲੇ ਫੋਨ ਹੈਗਾ।
ਉਹ ਤਾਂ ਮੈਨੂੰ ਨਾ ਕਿਤੇ ਰਣਜੀਤ ਓਏ ਆਂਟੀ ਕੋਲ ਫੋਨ ਤਾਂ ਨਹੀਂ ਹੈਗਾਗਾ? ਹਾਂ, ਉੱਥੇ ਮੂਹਰੇ ਬੈਠੀ ਆ।
ਹੈਗਾ। ਇੱਕ ਨਾ ਇੱਥੇ ਹਰ ਇੱਕ ਗੁਰੂ ਘਰ 'ਚ ਫੋਨ ਨਹੀਂ ਲੱਗਦਾ, ਲੱਗ ਤਾਂ ਜਾਂਦਾ, ਆਵਾਜ਼ ਨਹੀਂ ਆਉਂਦੀ ਹੈਗੀ।
ਰਣਜੀਤ ਨੂੰ ਫੋਨ ਲਾ ਕੇ ਪੁੱਛੋ। ਰਣਜੀਤ ਨੂੰ ਕਿਉਂ ਸਵਰਨ ਆਂਟੀ ਨੂੰ ਨੈਟ ਕੱਟਿਆ ਹੋਇਆ।
ਤੇ ਸਭ ਦੇ ਪਤਾ ਨਹੀਂ ਨੈਟਵਰਕ ਕੱਟੇ ਹੋਏ, ਪਤਾ ਨਹੀਂ ਕੀ ਕਾਰਨ ਹੈਗਾ ਨਾ, ਸਭ ਦੇ ਫੋਨਾਂ ਦੀ ਉਹ ਹੋਇਆ ਪਿਆ ਸੀਗਾ ਔਖਾ।
ਪਾਲ ਕੇ ਮੁੜੇ ਇਸ
ਤੁਸੀਂ ਕਿੱਥੇ ਕੁ ਤੱਕ ਲੱਭ ਕੇ ਆਈ ਹੋਗੀਆਂ?
ਸਾ ਉੱਥੇ ਤੱਕ ਹਵੇਲੀ ਤੱਕ।
ਉਹ ਮੋਤੀ ਰਾਮ ਮਹਿਰਾ ਦੇ ਗੁਰਦੁਆਰੇ ਤੱਕ ਲੱਭ ਕੇ ਆਇਆ।
ਬਈ ਮੱਥਾ ਅਸੀਂ ਮਸਾਂ ਟੇਕਿਆ ਅੱਜ ਸਾਰੇ ਗੁਰੂ ਘਰਾਂ 'ਚ ਨਾ।
ਪੰਜਾਹ ਦੇ ਪੰਜ ਸੌ ਦੇ ਚਾਰ ਦਿੰਦੇ ਨੇ ਰਾਜੀਤ ਦਿਆਲਗੜ੍ਹ।
ਜਿਹੜੀਆਂ ਵੀ ਭੈਣਾਂ ਹੁਣ ਆਉਣਗੀਆਂ ਬੱਚਿਆਂ ਨੂੰ ਲੈ ਕੇ, ਆਹ ਦਿਨਾਂ 'ਚ ਬੱਚਿਆਂ ਨੂੰ ਲੈ ਕੇ ਨਾ ਆਇਓ ਨਾ, ਅੱਗੇ ਪਿੱਛੇ ਆਇਓ, ਜਾਂ ਤਾਂ ਪਹਿਲਾਂ ਆ ਜਾਓ ਜਾਂ ਪਿੱਛੋਂ ਆ
ਬਸ ਉਹਦੇ ਫਿਰ ਉਹ ਕਰਦਾ ਹੋਊਗਾ।
ਹਾਂ,
ਜਾਓ। ਤੇ ਇਦੋਂ ਸੁਨੇਹਾ ਤਾਂ ਅਸੀਂ ਸਵਾ ਛੇ, ਸਾਢੇ ਛੇ ਤੁਰੇ ਹੋਵਾਂਗੇ।
ਛੋਟੇ ਹੋਣਗੇ ਨਾਲ ਹੈ।
ਇਦੋਂ ਸੁਨੇਹਾ ਤਾਂ ਤੁਰਿਆ ਵੀ ਨਹੀਂ ਜਾਂਦਾ ਹੈਗਾ, ਕਿਉਂਕਿ ਧੁੰਦ ਦਾ ਮੌਸਮ ਹੈ ਨਾ,
ਸਾਰੇ ਛੋਟੇ ਹੀ ਨੇ, ਟਿਫਨ ਵਾਲੇ ਨੇ। ਫਿਰ ਤੇ
ਸੱਤ ਵਜੇ ਤੁਰੇ ਸੀ।
ਬਹੁਤ ਜ਼ਿਆਦਾ ਔਖਾ ਹੈਗਾ।
ਟੋ ਤੇ ਸਾਡੇ ਵੀ ਦਿੰਦੇ ਨੇ।
ਹਾਂ, ਮੱਥਾ
ਤੁਹਾਡੇ ਕੋਲ ਸੱਤ ਵਜੇ ਆਏ।
ਚਲੋ ਭਾਈ ਉਹ ਚਮਕੌਰ ਕਹਿੰਦਾ ਉੱਥੇ ਆ ਜਾਓ, ਕਹਿੰਦਾ ਲੈ ਕੇ, ਕਹਿੰਦਾ ਮੈਂ ਤੁਹਾਨੂੰ ਫੋਨ ਕਰਦਾ।
ਟੇਕਣਾ ਬਹੁਤ ਜ਼ਿਆਦਾ ਔਖਾ ਹੈ। ਅੱਜ ਕੁੜੀਆਂ ਨੂੰ ਚੱਕਰ ਲੱਗ ਗਏ, ਮੱਥਾ ਨਹੀਂ ਟਿਕਿਆ ਹੈਗਾ ਵਿੱਚੋਂ ਨਾ। ਹਾਰ ਕੇ ਸੁਖਮਨ ਵਰਗੀਆਂ ਅਲੱਗ ਬੈਠੀਆਂ ਬਾਹਰ, ਤੇ ਜਿਨ੍ਹਾਂ ਤੋਂ ਮੱਥਾ ਟੇਕਿਆ ਭਾਈ ਟੇਕਿਆ।
ਜਿੱਥੇ ਰਣਜੀਤ ਬੈਠੀ ਗੁਰਦੁਆਰੇ ਦੇ ਮੂਹਰੇ।
ਆਪ ਨੂੰ ਵੀ ਚੱਕਰ ਆਉਣ ਲੱਗ ਗਏ, ਖੜਿਆ ਨਹੀਂ ਜਾਂਦਾ ਸੀਗਾ,
ਕਹਿ ਦੋ ਇਹਨੂੰ ਭਾਈ ਨੂੰ ਚੱਲੋ
ਠੰਡਾ ਬੁਰਜ ਦਾ ਬਈ
ਇੰਨੀ ਇੱਕ ਪਸੀਨਾ।
ਉੱਥੇ ਉੱਥੇ ਦੇਖਦੇ ਆ।
ਉੱਥੇ ਤਾਂ ਚੋਰੀਆਂ ਤੇ ਚੋਰੀਆਂ ਹੋਣ।
ਸਾਨੂੰ ਇੱਥੇ ਪੱਖੇ ਲਾਏ ਭਾਈਆਂ ਨੇ ਇੱਧਰ ਮੋਤੀ ਮਹਿਰੇ ਦੀ ਗੁਰਦੁਆਰੇ ਜਦੋਂ ਮੱਥਾ ਟੇਕਦੇ ਸੀ, ਪੱਖੇ ਲਾਏ ਫਿਰ ਉਹਨਾਂ ਨੇ, ਫੇਰ ਮਾੜਾ ਜਿਹਾ ਸਾਹ ਆਇਆ।
ਬੈਠਣਗੇ ਦੋ ਜਣੇ ਗੁੰਮ ਗਈਆਂ, ਮੈਂ ਕਿਤੇ ਉੱਥੇ ਨਾ ਵਗ ਗਈਆਂ। ਹੋਰ ਸਾਰੇ ਪੱਖੇ ਲੱਗੇ ਹੋਏ ਨੇ।
ਹਾਂ, ਇੰਨੀ ਭੀੜ, ਇੰਨੀ ਘਬਰਾਹਟ ਆਵੇ ਬਹੁਤ ਜ਼ਿਆਦਾ
ਘਬਰਾਹਟ ਆਉਂਦੀ ਸੀ ਹਨਾ। ਜਿੱਥੇ ਜੇ ਆਪਾਂ ਉਤਰੇ ਸੀ
ਮੰਮੀ, ਠੰਡੇ ਬੁਰਜ ਦਾ ਚੋਰੀਆਂ ਤੇ ਚੋਰੀਆਂ ਹੋਣ।
ਮੁੰਡੇ ਨੂੰ ਖਾ ਲਾ।
ਸਾਰੇ ਕਿਤੇ। ਹਾਂ, ਠੰਡੇ ਬੁਰਜ 'ਚ ਜ਼ਿਆਦਾ ਹੁੰਦੀਆਂ ਸੀਗੀਆਂ।
ਚੋਰੀਆਂ। ਚੱਲ ਸ਼ੁਕਰ ਆ, ਮੈਨੂੰ ਤਾਂ ਚੱਕਰ ਹੀ ਆ ਗਿਆ, ਬਾਬਾ ਕਹਿੰਦਾ ਤਸੱਲੀ ਪੈ ਆ।
ਹਾਂ, ਫੋਨ ਮੋਬਾਇਲ ਵਗੈਰਾ।
ਨਹੀਂ ਅਰਮਾ ਮੰਮੀ ਮਾਨਤ ਵੀ ਉਹਦੇ ਕੋਲੇ ਹੈਗੀ।
ਦੇਖ ਲੈ, ਘਰੋਂ ਚੱਲ ਕੇ ਉੱਥੇ ਜਾ ਕੇ ਚੱਕਰ ਆ ਗਏ।
ਹੋਰ ਮੈਂ ਤਾਂ ਇੰਨਾ ਸੀ, ਮੈਂ ਠੰਡੇ ਬੁਰਜ ਮੱਥਾ ਟੇਕ।
ਇੱਕ ਤਾਂ ਨਾ ਅਸੀਂ ਲੰਗਰ ਨਹੀਂ ਛਕਿਆ ਹੈਗਾ ਕਿਸੇ ਨੇ ਵੀ ਨਾ, ਘਰੋਂ ਵੀ ਨਹੀਂ ਖਾ ਪੀ ਕੇ ਗਏ ਸੀ, ਲੰਗਰ ਵੀ ਨਹੀਂ ਛਕਿਆ ਸੀਗਾ, ਤਾਂ ਕਰਕੇ ਨਾ ਵੀ
ਓ ਮਾਈ,
ਉਹ ਤਾਂ ਤੇਰੀ ਮੰਮੀ ਹਾਂ ਉਸੇ ਨੂੰ ਫੜ।
ਘਬਰਾਹਟ ਜੀ ਹੋਣ ਲੱਗੀ। ਸਾਡੇ ਚੋਂ ਇੱਕ ਭੈਣ ਤਾਂ ਵਿਚਾਰੀ ਪਰ ਪਹਿਲਾਂ ਹੀ ਬੈਠ ਗਈ, ਕਹਿੰਦੀ ਮੈਥੋਂ ਤੁਰਿਆ ਨਹੀਂ ਜਾਂਦਾ ਹੈਗਾ।
ਉਹ ਵੀ ਧਿਆਨ ਰੱਖਿਓ, ਆਪਾਂ ਬਸ ਉੱਥੇ ਵਗ ਜਾਂਦੇ ਰਾਜਾ।
ਰਈਆਂ ਦਾ ਹੀ ਪਤਾ ਲੱਗਾ ਕਿੱਥੇ ਬੈਠੀਆਂ ਨੇ।
ਹੈਂ?
ਮੈਂ ਤਾਂ ਮੌਸਮ ਤੋਂ ਧਿਆਨ ਕਰ ਲੈਂਦੇ ਸੀ।
ਉਹ ਵੀ ਧਿਆਨ ਰੱਖਿਓ
ਹਾਂ,
ਮੈਂ ਤਾਂ ਨਾ ਰਈਆਂ ਦੀ ਪਤਾ ਲੱਗਿਆ, ਮੈਂ ਕਿਹਾ ਨਾਗ ਮੰਗਰੀ ਨੇ ਆਪਣੇ
ਹੈ ਵੀ ਕਈ ਵਾਰ ਉਹ ਹੁੰਦੀ ਆ।
ਮੈਂ ਆਪਾਂ ਨੂੰ ਤਾਂ ਉੱਥੇ
ਨਾਲ।
ਉਹ ਤਾਂ
ਸਾਰੇ ਸਿੱਧੇ ਸਿੱਧੇ ਦੇਖੀ
ਮਿਲੀ ਹੀ ਨਹੀਂ, ਅਸੀਂ ਕਿੰਨਾ ਟਾਈਮ ਲਾ ਕੇ ਆਏ।
ਉੱਥੇ ਹੀ ਅੱਡ ਜੇ ਹੋ ਗਈਆਂ, ਉਹ ਤਾਂ ਉੱਥੇ ਹੀ ਬਾਹ ਫੜ ਕੇ।
ਕਿੱਧਰ ਨਾ ਹੀ ਹੈਗੀਆਂ ਕਿੱਧਰ ਆਈਆਂ, ਕਿੱਧਰ ਗਈਆਂ?
ਓਏ, ਨਾਨੀ ਰਹਿ ਗਈ,
ਜਾਂ ਕਿਤੇ ਨੇੜੇ ਬਹਿ ਗਈਆਂ।
ਤੁਸੀਂ ਕਿੱਥੇ ਕੁ ਤੱਕ ਜਾ ਕੇ ਆਏ ਹੋ ਭਾਈ?
ਮੋਤੀ
ਨਾਨੀ
ਅਸੀਂ ਤਾਂ ਉਹ
ਰਾਮ ਮਹਿਰਾ ਦੇ ਗੁਰਦੁਆਰੇ ਤੱਕ।
ਰਹਿ ਗਈ।
ਨਹੀਂ।
ਹਾਂ, ਤੂੰ ਕਿਹਾ ਨਹੀਂ ਹੈਗਾ ਭਾਈ ਨੂੰ?
ਆਹ ਕੜਸੀ ਵੱਜ ਕੇ ਨਾ ਹੁਣ ਵੱਜ ਜੇ ਵਿੱਚ
ਹੈਂ? ਐ ਕਹਿੰਦੇ ਭਾਈ ਨੂੰ, ਕਹਿੰਦੇ ਮੇਰੀ ਨਾਨੀ ਰਹਿ ਗਏ।
ਲਫਾਫਾ ਨਾ ਪਾਟ ਜੇ।
ਕਿਤੇ ਉਹ ਕਿਤੇ ਉਹ ਗੱਡੀ ਕਿਤੇ ਗੱਡੀ ਕੋਲੇ ਨਾ ਪਾ।
दो नानीज गुम गई हमारी।
ਜਾ ਕੇ ਸਾਡੇ ਵੀ ਬੰਦੇ
ਫਿਰ ਖੇਡਾਂ ਕਿੱਥੇ ਲੱਤੀਆਂ ਨੇ?
ਤੁਸੀਂ ਇੱਧਰ ਆ ਗਏ।
ਸਾਨੂੰ ਦੋ ਗਾੜੇ ਲਾ ਕੇ ਬਾਲੇ ਆਈਆਂ।
ਓਏ ਲਾਈ ਤੋਂ ਆ ਗਿਆ ਤੇ ਤਾਂ ਖੜੀਆਂ ਨਹੀਂ ਕਿਤੇ।
ਮੈਨੂੰ ਤਾਂ ਹੁਣ ਤਾਂ ਜਾਂਦੇ ਹੋਰ ਨਹੀਂ ਜਾਂਦੇ।
ਲਾ ਲੈ,
ਆਈ ਤਾਂ ਰਣਜੀਤ ਕੋਲੇ
ਅਸੀਂ ਖੜੀਆਂ ਸੀ,
ਉਹ ਜੂਸ ਕਰਾ ਲਿਆ, ਮੈਂ ਕਿਹਾ ਉਹ ਰਹਿ ਗਈਆਂ ਦੋਨੇ।
ਹੋਰ ਆਈ ਆ ਨਹੀਂ ਨਹੀਂ, ਆਈ ਤਾਂ ਤੁਹਾਡੇ ਮੂਰੇ ਦੀਆਂ, ਤੂੰ ਤਾਂ ਖੇਡਾਂ ਹੀ ਆਏ ਪਾਸੇ ਹੋ ਗਏ ਤੇ
ਸੋਨੂੰ ਹੀ ਲੱਭਦੇ ਸੀ, ਖੜੀਆਂ ਕੁੜੀਆਂ ਨਹੀਂ ਸੀ ਕਿਤੇ। ਉੱਥੇ ਸੋਨੂੰ ਹੀ ਵੇਖਣ ਲੱਗ ਗਏ।
ਚਾਚਾ ਤਾਂ ਹਰਖੇ ਫਿਰਦਾ, ਤੂੰ ਤਾਂ ਰੈਸਟ ਕਰ ਲਈ ਮੌਜਾਂ ਨਾਲ ਹੈ।
ਹੋਰ ਮੇਰੇ ਮੈਂ ਰੈਸਟ ਕਰਨ ਜੀ ਥੋੜੀ ਕਰਦਾ ਆ ਤਾਂ ਪਾਰ ਤਾਂ ਜਮਾ
ਅਸੀਂ ਸਾਨੂੰ ਭਾਲਦੀਆਂ ਕਿਤੇ ਉਰੇ ਆ ਗਈਆਂ ਤੁਹਾਡੇ ਮੂਹਰੇ।
ਨੋ।
ਹਜੇ ਬੋਲਣ ਨਹੀਂ ਦਿੰਦੇ ਸਾਨੂੰ,
ਹਾਂ, ਮਾਨਤ ਕਿੱਥੇ ਆ? ਉਹ ਦੇਖ। ਹਾਂ,
ਜਦੋਂ ਅਸੀਂ ਮੂਹਰੇ ਆਈਆਂ ਨਹੀਂ, ਜਦੋਂ ਆਈ ਮੂਹਰੇ ਆਈਆਂ, ਬੋਲਣ ਕਿਵੇਂ ਦਈਏ?
ਹਜੇ ਸਾਡੀਆਂ ਸੱਸਾਂ ਸਾਨੂੰ ਬੋਲਣ ਨਹੀਂ ਦਿੰਦੀਆਂ।
ਹੋਈ ਇਹਨਾਂ
ਹਾਂ, ਦੇਖ ਲਾ।
ਤਾਂ ਤਾਂ ਇਹਦੇ ਮਗਰ ਤੁਰੀਆਂ ਆਈਆਂ।
ਸਾਨੂੰ
ਲਾਲ ਲਾ ਕੇ
ਤੂੰ ਮੇਰੇ
ਤੁਸੀਂ ਐ ਨਹੀਂ ਕਿਹਾ ਵੀ ਅਸੀਂ ਉੱਥੇ ਜਾ ਕੇ ਬਹਿਨੇ ਆ।
ਹੈਗੇ ਤੇ ਪਰ ਇਹ ਹੈਗੇ ਤੇ ਇਹ ਆਪਣੇ ਮੂਹਰੇ ਸੀਗੀਆਂ।
ਸਾਨੂੰ ਤਾਂ ਐ ਸੀ ਵੀ ਗੱਡੀ ਦੇਖੀ ਹੋਈ ਹੈਗੀ।
ਬ- ਹਾਂ, ਵੀ ਗੱਡੀ ਕੋਲੇ ਆ ਗਈਆਂ। ਐ ਤਾਂ ਮੈਂ ਤੁਹਾਨੂੰ ਕਿਹਾ ਵੀ ਆਪਣੇ ਮੂਹਰੇ ਤੁਰੀਆਂ ਜਾਂਦੀਆਂ ਨੇ।
ਹਾਂ, ਵੀ ਗੱਡੀ ਦੇਖੀ ਹੋਈ ਹੈ।
ਉਹ ਤਾਂ ਆਉਣੀ ਤੇ ਇਹ ਤਾਂ ਸੁਖਮਨ ਦੇਖ ਕੇ ਆਈ ਆ, ਮੈਂ ਹੁਣ ਨਹੀਂ ਆਉਣੀ ਭਾਈ।
ਹੈ ਬਈ
ਬਈ ਭੋਰੇ ਚ ਮੱਥਾ ਰਹਿ ਗਿਆ ਸੀ ਟੇਕਣ ਵਾਲਾ।
ਅਸੀਂ ਹਰਪ੍ਰੀਤ ਦਾ ਤੇ ਫੋਨ ਲਾਇਆ, ਫੋਨ ਤਾਂ ਤੂੰ ਚੱਕਿਆ ਨਹੀਂ, ਮੈਂ ਲਾਇਆ ਫੋਨ।
ਫੋਨ ਤੇ ਬੰਦ ਨੇ ਨੈਟ।
ਫੋਨ ਤਾਂ ਤੇ ਆਉਂਦੀ ਨਹੀਂ, ਚੱਲਦੀ ਨਹੀਂ।
ਹਰਮਜੀਤ ਬਾਈ ਨੂੰ ਕਹੀ, ਕਹਿੰਦੇ ਭੋਰੇ 'ਚ ਮੱਥਾ ਨਹੀਂ ਟੇਕਿਆ।
ਪਹਿਲਾਂ ਵੱਜੀ ਜਾਂਦੀਆਂ ਨੇ।
ਬੇਲਾਂ ਜਾਂਦੀਆਂ ਨੇ, ਫੋਨ ਆਉਂਦਾ ਹੈ, ਨੈਟ ਨੂੰ ਕੱਟਿਆ ਹੋਇਆ।
ਭੋਰੇ 'ਚ ਮੱਥਾ ਨਹੀਂ ਟੇਕਿਆ।
ਨਾਨੇ ਦੀ ਭੋਰੇ 'ਚ ਮੱਥਾ ਨਹੀਂ ਟੇਕਿਆ।
ਅਸੀਂ ਤਾਂ ਟੇਕ ਆਈਆਂ।
ਚਲੋ ਵਾਹਿਗੁਰੂ,
ਮੈਂ
ਚੱਲੋ ਵਾਹਿਗੁਰੂ।
ਚਲੋ ਵਾਹਿਗੁਰੂ, ਆਪਾਂ ਕਿਹੜਾ ਕੁਝ ਲੈਣ ਜਾਣਾ।
ਹੁਣ ਤਾਂ ਬਾਹਲੀ ਭੀੜ ਹੋਊਗੀ ਉੱਥੇ।
ਡਿਊਟੀ ਲਾਈ ਹੋਈ ਅੱਜ ਤਾਂ, ਕਹਿੰਦੇ ਨਿਭਾਵਾਂਗੇ।
ਫੋਨ ਲਾ ਲਿਆ ਕਰਾਂ, ਉਹ ਵੀ ਕੱਟ ਦਿਆ ਕਰ।
ਨਾ ਨਾ, ਆ ਇੱਥੇ ਭੋਰਾ ਸਾਹਿਬ ਜਾਣਾ।
ਫਿਰ ਮੈਂ ਅਮਨ ਨੂੰ ਕਹਿ ਸਮਝ ਆ ਗਈ ਮਹਾਰਪ੍ਰੀਤ ਕਹਦੇ।
ਮੰਮੀ, ਮੰਮੀ, ਨਾਨਾ ਕਹੇ ਚੱਲੋ ਵਾਹਿਗੁਰੂ ਚੱਲੀਏ।
ਰਾਤ ਨੂੰ ਅੱਠ ਵਜੇ ਆ ਮੱਥਾ ਟੇਕ ਕੇ ਜਾਣਾ।
ਮੈਂ ਨਹੀਂ ਇੱਥੋਂ ਦੀ ਮੈਂ ਵੀ ਬਣਾ ਲਾਂ।
ਪਾਲਕੀ ਸਾਹਿਬ ਸ਼ੀਸ਼ਾ ਖੋਲ ਲਾ।
ਹਾਂ, ਖੋਲ ਦੇ।
ਵਾਹ, ਮੈਂ ਕਿਹਾ
ਬਸ ਕੋਈ ਹਵਾ ਆਊਗੀ ਲਾਈਨ। ਇਹ ਕਿੱਥੋਂ ਆਉਂਦਾ ਚੱਲ ਕੇ ਨਗਰ ਕੀਰਤਨ?
ਅਲੱਗ ਅਲੱਗ ਪਿੰਡਾਂ ਚ ਆਉਂਦਾ।
ਅੱਛਾ, ਅੱਜ ਪਹੁੰਚਿਆ ਜੀ।
ਸਾਡੇ ਉੱਧਰ ਵੀ ਨਹੀਂ ਆਉਣੇ ਕੋਈ ਇੰਨੇ ਵਧੀਆ ਨੇ।
ਹੈ
ਬਾਬਾ ਸਾਹਿਬ ਵਾਲਾ ਨਹੀਂ ਹਜੇ ਆਇਆ ਹੈਗਾ।
ਕੀ ਪਤਾ ਆ ਗਿਆ ਹੁਣ ਐਂਬੂਲੈਂਸ ਦੇ ਪਿੱਛੇ
ਹਾਂ, ਮੈਨੂੰ ਕੀ ਪਤਾ।
ਘਰੇ ਜਾਂਦੇ ਆ। ਕਿਹਨੇ ਕਿਹਾ ਹਨੇਰਾ ਨਹੀਂ ਹੋ ਜੂ।
ਬਾਬੇ ਨੇ ਭੋਗ ਦੇਤਾ। ਆ ਕੀ ਕਰਦੇ ਨੇ?
ਆ ਦੇਖ ਲੈ ਇੱਧਰ ਪਾਲਕੀ ਸਾਹਿਬ ਤੇ ਲੰਘ ਗਏ।
ਹੂੰ।
ਪਾਪਾ।
ਹਾਂ ਪੁੱਤ, ਮਾਮੀ ਤੋਂ ਲੈਣਾ ਚਾਹ।
ਲੋ ਜੀ, ਹੁਣ ਆਪਾਂ ਨਾ ਇੱਥੇ ਰਸਤੇ 'ਚ ਲੰਗਰ ਛਕਿਆਗਾ ਸਾਰਿਆਂ ਨੇ। ਭੀੜ ਬਹੁਤ ਜ਼ਿਆਦਾ ਲੱਗ ਰਹੀ ਹੈਗੀ।
ਘਰੇ ਸਾਡੀ ਨਵੀਂ ਨੂੰ ਭਾਈ ਔਖਾ ਹੋ ਜਾਣਾ ਰੋਟੀਆਂ ਪਕਾਉਣੀ ਇੰਨੇ ਜਣਿਆਂ ਦੀਆਂ।
ਐ ਕਹੋ ਵੀ ਆ ਗਈ ਹੋਵੇ, ਜਿਹੜੇ ਦੋ ਨੇ ਉਹਨਾਂ ਦੀ ਲਾ ਦੇ।
ਨਵੀਂ ਤੇ ਨਵੀਂ ਆ ਗਈ। ਮਰਜੀ ਦਾਲ ਕਰਨ ਵਾਲਾ ਉਹਨੂੰ ਫੋਨ ਆਵੇ, ਚਾਚੂ ਨੂੰ ਖਵਾ ਦੂ ਪਕਾ ਕੇ।
ਰੋਟੀ ਨੂੰ ਨੀ ਉਹ ਕਹਾਉਂਦੀ ਹੈਗੀ, ਰੋਟੀ ਨੂੰ ਤਾਂ ਮਿੰਟ ਲਾਉਂਦੀ ਹੈਗੀ। ਰੋਟੀ ਨੂੰ ਤਾਂ ਵਧੀਆ ਹੈ।
ਲੈ ਲੈ ਬੀਬੀ, ਮੇਰੇ ਚਾਹ ਦੇ।
ਲੈ ਪੁੱਤ। ਲਓ ਜੀ, ਸਾਰਿਆਂ ਨੇ ਚਾਹ ਪੀ ਲਈ, ਰੋਟੀ ਖਾ ਲਈ, ਤੇ ਜਦੋਂ ਨੂੰ ਆਪਾਂ ਘਰੇ ਜਾਣਾ, ਚਲੋ ਹੁਣ ਨਾ ਉਦੋਂ ਨੂੰ ਲੇਟ ਹੋ ਜਾਂਗੇ।
ਮੇਰੀ ਚਾਹ ਕੌਣ ਫੜੇਗਾ?
ਅੱਠ ਤਾਂ ਵੱਜ ਜਾਣਗੇ ਆਰਾਮ ਨਾਲ, ਕਿਉਂਕਿ ਤਾਂ ਉਹ ਦੇਖੋ ਧੁੰਦ ਕਿੰਨੀ
ਆਰਾਮ ਨਾਲ।
ਜਾ ਕੇ ਕਹ ਸੌਵਾਂਗੇ।
ਪੈਣ ਲੱਗ ਗਈ।
ਆਪਾਂ ਰਹਿੰਦਾ ਖੁੰਦਾ ਹੁਣ ਤੁਹਾਡੇ ਕੋਲੇ ਖੜਾਂਗੇ।
ਹਾਂ ਬਈ, ਧੁੰਦ ਕਿੰਨੀ ਡਿੱਗੀ ਜਾਂਦੀ ਆ।
ਉੱਥੇ ਕੀ ਖਵਾਉਂਗੇ ਸਾਨੂੰ? ਕਿਉਂ ਗਾ ਤੂੰ?
ਕਿਉਂ
ਜਾਣ ਸਰ ਪ੍ਰਭਜੀਤ ਰੋਟੀਆਂ ਲਾਊਗਾ।
ਰੋਟੀ ਖਾਣੀ ਆ? ਮੈਂ ਦਿੰਨੀ ਆ, ਦਿੰਨੀ ਆ, ਜਾਣ ਸਰ ਮਾਮੀ, ਮੈਂ ਰੋਟੀ ਲੱਗ ਜੂ।
ਉਹ
ਰੋਟੀ ਤਾਂ ਦੇਖ ਅਸੀਂ ਖਾ ਲਈ, ਕੋਈ ਗੱਲ ਨਹੀਂ।
ਦੇਖੋ, ਪਨੀਰ ਸਾਡਾ ਉਹ ਕੀਤਾ ਪਿਆ ਗਾ
ਠੀਕ ਆ।
ਅਸੀਂ ਅੱਜ ਫਤਿਹਗੜ੍ਹ ਵਾਲਾ ਲੰਗਰ ਹੀ ਲਾ, ਦੁੱਧ ਚ ਪੱਤੀ ਪਾ ਦਾਂਗੇ।
ਅਸੀਂ ਨੇ। ਆ ਲੋ ਜੀ ਬਰਾਦਰੀ।
ਨਾ ਫਿਰ ਚਾਹ ਹੀ ਪਾਣੀ ਪਿਆ ਦੇ ਬਸ ਸਾਨੂੰ।
ਆਦਰ ਬਰਾਦਰ
ਜਮਾਨਤ, ਸਾਨੂੰ ਕੀ ਖਵਾਉਂਗੇ? ਅਸੀਂ ਤੁਹਾਡੇ ਕੋਲੇ ਖੜਾਂਗੇ ਹੁਣ।
ਖਾ ਲਈ ਲੜੀ।
ਛੇਤੀ ਸੌਵਾਂਗੇ, ਤਾਰ ਕੇ ਵਗ ਜਾਣਾ।
ਪਾਣੀ ਤਾਂ ਪੀ ਕੇ ਜਾਵਾਂਗੇ ਭਾਈ ਅਸੀਂ ਨਾ।
ਪਾਣੀ ਤਾਂ ਲੱਗੀ ਜਾਂਦਾ ਪਾਣੀ।
ਹੋਰ ਵੀ ਠੰਡਾ ਠੰਡਾ ਪਾਣੀ ਮਿਲ ਜੇ।
ਐ ਬੋਤਲ ਨਹੀਂ ਮਿਲਦੀ ਕਿਤੋਂ?
ਇਹਦੀ ਚਾਹ ਠੰਡੀ ਕਰਨ ਵਾਲੀ ਹੈ।
ਆ ਬਾਜ਼ਾਰ ਆਊਗਾ ਅੱਗੇ, ਉੱਥੋਂ ਲੈ ਲੈ।
ਚਾਹ ਠੰਡੀ ਕਰਨ ਵਾਲੀ ਹੈ।
ਪਹਿਲਾਂ ਤਾਰ ਸਵਾਰੀਆਂ ਤਾਰ ਕੇ ਪਾਣੀ ਡੁੱਲਣਗੀਆਂ, ਸਵਾਰੀਆਂ ਆਪਣੇ ਧੱਕੇਬਾਜ਼ੀ ਨੇ।
ਲਾ ਤਾਂ ਫੜੋ ਇੱਕ ਜਣਾ। ਇਹਦੇ ਵਿੱਚ ਜਿਹੜਾ ਤੇ ਹੈ ਬੱਦਾ ਮੂੰਹ ਲਾ ਲਿਆ ਆ, ਮੂੰਹ ਨਾ ਲਾ ਲਿਓ ਤੇ ਨਾਨੀ ਉਹ ਬੈਠੀ
ਜਾਂਦਾ ਤੇਰਾ ਉਹ ਬਣਾ ਮੈਂ
ਪਾਓ ਆਪੀ।
ਚਲੋ ਬਈ, ਚਲੋ ਬਈ।
ਜਿਵੇਂ ਚੱਲਦਾ ਉਹ ਵੀ ਚੱਲੀ ਜਾਂਦੀ।
ਕੀ ਹੋ ਗਿਆ?
ਮੈਂ ਤੂੰ ਤਾਂ ਮੈਂ ਚਮਕੌਰ ਕਹਿੰਦਾ ਮੈਨੂੰ, ਮੈਂ ਉਹ ਬਣਾਈ ਬੈਠਾ, ਕੁੜਮਣੀ ਬਣਾਈ ਬੈਠਾ।
ਵਿੱਚ ਨਾ ਮਾਰਿਓ ਦੇ, ਵਿੱਚ ਨਾ ਮਾਰਿਓ।
ਥੋੜਾ ਬੰਦਾ ਤੇਰਾ ਸੀੜ ਹੋਊ ਫੇਰ ਹੀ ਪਾਵਾਂਗੇ।
ਤੁਸੀਂ ਭੈਣੇ ਰਹਿਣਾ?
ਚਲੋ ਭਾਈ।
ਕੱਢੋ ਇਹਨਾਂ ਨੂੰ ਵੀ। ਚਲੋ ਬਈ।
ਚੱਲਦੇ ਆ।
ਚਲੋ ਚਲੋ।
ਆਏ ਹੋ, ਮੈਂ ਤੋਂ ਨੀ ਉੱਠਿਆ ਜਾਂਦਾ।
ਮਾਨਤ ਰਹਿਣਾ
ਆਓ ਚਾਹ ਪਿਆ ਦਿੰਦੇ ਹੁਣ ਤਾਂ।
ਨਾ ਬਸ ਭੈਣੇ, ਪਾਣੀ ਦੀ ਘੁੱਟ ਦੇ ਦਿਓ, ਜਾਂਦੇ ਰਹੋ। ਪਾਣੀ, ਹਾਂ, ਪਾਣੀ ਦੀ ਲੋੜ ਵੱਧ ਹੈ ਬਸ।
ਲੈ ਮੇਰਾ ਕਿੱਟੋ ਜੀ ਕਰਾ।
ਤੂੰ ਨਹੀਂ, ਤੂੰ ਤਾਂ ਨਾਲ- ਨਾਲ ਜਾਣਾ ਨਾ ਨਾਨਕੀ ਆਪਣੇ।
ਪਾਣੀ ਨਾ ਸਾਡੇ ਤੇ ਲਾ ਦੇ ਹੁਣ।
ਨਹੀਂ ਰੱਖਦੇ ਤੈਨੂੰ।
ਚਲੋ ਬਈ ਚਲੋ।
ਓਹੋ, ਖੜ ਜਾ ਨੀ ਪ੍ਰਭਲੀਨ, ਤੂੰ ਤਾਂ
ਆਏ ਹਾਏ, ਲਿਆ।
ਉਹ ਅਸੀਂ ਤਾਂ ਸੁਖਵਿੰਦਰ ਨੂੰ ਕਹਿ ਤੇ ਬਾਹਰ
ਪਾਏਂਗੀ?
ਮੈਂ ਨਹਾਉਣਾਗਾ।
ਹਰਕੀਤ ਪਾਣੀ
ਪਾ ਲਾ ਬੋਸ ਕੇ, ਬੋਸ ਕੇ ਪਾ ਲਾ, ਡੋਲ ਨਾ ਦੇ ਮੇਰੇ ਤਾਂ, ਨਾ ਪਾ ਦੀ ਪਾਣੀ ਠੰਡਾ। ਹਾਏ ਹਾਏ, ਕੁੜੀਆਂ ਉਦੋਂ ਤੇ ਆਈਆਂ ਨੇ। ਚਾਚਾ ਜੀ ਲੈਣਾ ਪਾਣੀ? ਕਿਆ? ਸਾਨੂੰ ਤਾਂ ਪਾਣੀ ਨਹੀਂ ਮਿਲਦਾ ਤੇ ਹੈ ਮਰਨੇ
ਦੇ ਦੋ।
ਅਜਾ ਜੀ ਮਰਦ ਤੇ ਹੈ ਕੋਈ ਨਾ, ਤੁਸੀਂ ਕਿਹਾ ਵੀ ਪਾਣੀ ਪੀਣਾ ਕਿਤੇ।
ਮੈਂ ਜਦੋਂ ਤੁਸੀਂ ਉੱਧਰ ਗਏ।
ਹਾਏ ਬਈ, ਇਸ ਤਾਂ ਸਾਰੇ ਰਾਹ ਪਾਣੀ ਪਾਣੀ ਹੁੰਦੀ ਆਈ ਹੈਗੀ, ਹਾਰ ਕੇ ਇੱਥੇ ਉਹ ਕਰਿਆ ਵੀ ਚੱਲ ਕੋਈ ਨਾ।
ਮਰੀ ਜਾਂਦੀ, ਕਿਤੇ ਪਾਣੀ ਨਹੀਂ ਤੇ ਉੱਥੇ।
ਹੋਰ ਵੀ ਘਰੇ ਜਾ ਕੇ ਪੀਵਾਂਗੇ ਹੁਣ ਉੱਥੇ।
ਹੋਰ ਪਾਵਾਂ ਇਹ ਚੀਜ਼ ਪਾਣੀ?
ਉਹ ਭਾਈ ਨੂੰ ਵੀ ਫੜਾ ਦੋ ਪਾ ਕੇ।
ਬਾਈ ਕਿੱਥੇ ਆ?
ਡਰਾਈਵਰ ਨੂੰ।
ਗਲਾਸ ਤਾਂ ਹੋਰ ਹੈ ਨਹੀਂ।
ਹਾਂ, ਦਿੰਨੇ।
ਮੰਗਾ ਲੈਣੇ, ਮੰਗਾ ਲਓ।
ਲੈ ਕਾਲੀ ਗਲਾਸ ਹੋਰ ਮੰਗਾ ਲਓ। ਹਾਏ।
ਆਮਨੀ।
ਕੀ ਹੈ?
ਲੈ ਫੜੀ।
ਅਸੀਂ ਦੇ ਦਾਂਗੇ, ਰਹਿਣ ਦੇ।
ਕੋਈ ਨਾ, ਫੜ।
ਤੂੰ ਰਹਿਣ ਦੇ ਮਹਾ। ਸਾਨੂੰ ਗਲਾਸ ਹੋਰ ਭੇਜ ਦੋ। ਮੰਗਵਾਈ ਗਲਾਸ, ਗਲਾਸ ਮੰਗਵਾਇਓ।
ਗਲਾਸ।
ਭਾਂਡੇ।
ਬਈ ਗਲਾਸ ਮੰਗਾ ਦੋ।
ਅਸੀਂ ਤਾਂ ਪੀਤੀ।
ਮੈਂ ਤਾਂ ਬਸ ਰਹਿ ਗਈ ਪਾਣੀ।
ਸਾਡੇ ਵਾਲੇ ਚ ਪੀ ਲਓ ਨਾ, ਇਹ ਦੱਸ ਕੀ ਹੁੰਦਾ।
ਪਾਣੀ ਵੀ ਨਹੀਂ।
ਪਾਣੀ ਵੀ ਨਹੀਂ ਹੈਗਾ, ਇੱਕ ਗਲਾਸ ਪਾਣੀ ਦਾ ਲਿਆ।
ਪਾਣੀ ਪਾਣੀ ਫੜਾ ਸੁਵਿੰਦਰ, ਸੁਵਿੰਦਰ ਪਾਣੀ ਲੈ ਕੇ।
ਨਾਲੇ ਗਲਾਸ ਲੈ ਦੋ।
ਹਾਂ ਹਾਂ।
ਗਲਾਸ ਵੀ ਲਿਆ ਦੋ।
ਗਲਾਸ ਵੀ।
ਦੋ ਜਣੇ ਉਹ ਤਿੰਨ ਜਣੇ ਰਹਿਣੇ ਨੇ ਇਹ ਤਿੰਨ ਪਾਣੀ ਕਦੋਂ ਨੂੰ ਲਿਆ?
ਨਾ ਹੈ ਨਹੀਂ। ਬਾਏ।
ਚੱਲ ਬੈਠ ਮੈਂ।
ਦੇਖੀ ਹੁਣ ਲਾਈਟ ਲੱਗੀ ਹੋਈ ਹੈ।
ਕਰਾਂ ਲੋਟ।
ਕੋਈ ਨਾ, ਭੂਆ ਲੱਭਦੇ ਆ। ਆ ਭੂਆ ਦੀ ਜੁੱਤੀ ਲੱਭੀ ਤਾਈ।
ਆਪਾਂ ਚੱਲ ਕੀ ਲੋ ਜੀ, ਟਾਈਮ ਹੈ ਜਿਹੜਾ ਸੱਤ, ਹੁਣ ਤਾਂ ਵੱਜ ਗਏ ਸਾਢੇ ਸੱਤ। ਅਸੀਂ ਮੈਨੂੰ ਲੱਗਦਾ ਸੱਤ ਕੁ ਵਜੇ ਆ ਗਏ ਹੋਵਾਂਗੇ, ਪੰਜ ਸੱਤ ਮਿੰਟ ਉੱਤੇ ਹੋਣਗੇ ਨਾ। ਤੇ ਬਹੁਤ ਵਧੀਆ ਦਰਸ਼ਨ ਹੋਏ ਤੇ ਆਪਾਂ ਹੁਣ ਘਰੇ ਪਹੁੰਚ ਗਏ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਜਾਪ ਹੋ ਰਿਹਾ ਹੈਗਾ, ਬਸ ਇਹ ਸ਼ਹੀਦੀ ਦਿਹਾੜਿਆਂ ਕਰਕੇ ਹੀ ਹੁੰਦਾ ਹੁੰਦਾ ਹੈਗਾ ਨਾ। ਤੇ ਹੁਣ ਉਨੇ ਦਿਨ ਹੀ ਹੋਊਗਾ ਜਿੰਨੇ ਦਿਨ ਉੱਥੇ ਭੋਗ ਨਹੀਂ ਪੈਂਦਾ ਹੈਗਾ। ਸਰਹੰਦ ਫ਼ਤਿਹਗੜ੍ਹ ਸਾਹਿਬ ਆ ਨਾ, ਜਿੰਨੇ ਦਿਨ ਉੱਥੇ ਭੋਗ ਨਹੀਂ ਪੈਂਦੇ ਹੈਗੇ ਉਨੇ ਦਿਨ ਇੱਥੇ ਆਪਣੇ ਜਾਪ ਕਰਿਆ ਕਰਨਗੇ ਹਰ ਰੋਜ਼ ਸ਼ਾਮ ਨੂੰ ਘੰਟਾ, ਸੱਤ ਤੋਂ ਮੈਨੂੰ ਅੱਠ ਵਜੇ ਤੱਕ। ਤੇ ਹੁਣ ਆਪਾਂ ਸਾਰੇ ਕੰਮ ਧੰਦੇ ਨਵ- ਨਵੀਂ ਨੇ ਨਿਬੇੜਤੇ ਸੀਗੇ ਵਿਚਾਰੀ ਨੇ, ਉਹ ਵੀ ਲੇਟ ਆਈ ਹੈਗੀ ਤੇ ਉਹਨੇ ਆ ਕੇ ਰੋਟੀ ਰੂਟੀ ਬਣਾਤੀ, ਦੋਨਾਂ ਦਾਦੇ ਤੇ ਆਪਦੇ ਡੈਡੀ ਨੂੰ ਰੋਟੀ ਖਵਾਤੀ, ਭਾਂਡੇ ਭੁੰਡੇ ਸਾਫ਼ ਕਰਤੇ। ਦੁੱਧ ਬਾਅਦ ਥੋੜਾ ਜਿਹਾ ਰਹਿੰਦਾ ਹੈਗਾ ਸਾਂਭਣ ਵਾਲਾ, ਮੈਨੂੰ ਕਹਿੰਦੀ ਸੀ, ਕਹਿੰਦੀ ਤੇਰਾ ਕਰਿਆ ਪਿਆ ਤੂੰ ਵੀ ਪੀ ਲਈ, ਬਾਕੀ ਸਾਂਭਦੀ ਜਿਵੇਂ ਜਿਵੇਂ ਕਰਨਾ ਹੈਗਾ ਨਾ। ਤੇ ਹੁਣ ਮੈਂ ਉਹ ਚੱਕ ਤਰ ਕਰਦੀ ਹੈਗੀ, ਨਾਲੇ ਆਪਾਂ ਬਲੌਗ the and ਕਰ ਦਿਆਂਗੇ। ਤੇ ਜਿਹੜੀ ਵੀ ਭੈਣ ਮੱਥਾ ਟੇਕਣੀ ਆਂਦੀ, ਇੱਕ ਪਾਣੀ ਵੱਧ ਤੋਂ ਵੱਧ ਭਈ ਨਾਲ ਲੈ ਕੇ ਜਾਵੇ। ਅਸੀਂ ਪਾਣੀ ਬਣੇ ਬਹੁਤ ਜ਼ਿਆਦਾ ਔਖੇ ਹੋਏ, ਕਿਉਂਕਿ ਉੱਥੇ ਥਾਂ ਥਾਂ ਨਾ ਸਾਰੇ ਕਿਤੇ ਦੁੱਧ ਦੇ ਲੰਗਰ ਲੱਗੇ ਹੋਏ ਨੇਗੇ ਨਾ, ਹਰ ਇੱਕ ਜਗ੍ਹਾ ਦੁੱਧ ਦਾ ਲੰਗਰ ਤੇ ਲੰਗਰ ਦੇ ਵਿੱਚ ਜਿੱਥੇ ਪ੍ਰਸ਼ਾਦਾ ਛਕਾਉਂਦੇ ਨੇ ਨਾਲ ਲੱਸੀ ਹੁੰਦੀ ਹੈਗੀ। ਤੇ ਪਾਣੀ ਬੰਨਿਓ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਬੱਚਿਆਂ ਨੂੰ ਨਾ। ਤੇ ਅਸੀਂ ਨਾ ਫਿਰ ਕੋਟ ਦੁੰਨੇ ਆ ਕੇ ਪਾਣੀ ਪੀਤਾ ਨਾ, ਬਹੁਤ ਜ਼ਿਆਦਾ ਔਖੇ ਹੋਏ, ਕਿਉਂ ਰਸਤੇ 'ਚ ਫਿਰ ਅਸੀਂ ਵੀ ਨਹੀਂ ਖੜੇ ਹੈਗੇ, ਹਰ ਇੱਕ ਜਗ੍ਹਾ ਦਾ ਪਾਣੀ ਵੀ ਨਹੀਂ ਪੀਤਾ ਜਾਂਦਾ ਨਾ, ਗੁਰੂ ਘਰ 'ਚ ਤਾਂ ਹਜੇ ਆਪਾਂ ਪੀ ਲੈਂਦੇ ਹੈਗੇ। ਤੇ ਫਿਰ ਅਸੀਂ ਇੱਥੇ ਆ ਕੇ ਪਾਣੀ ਪੀਤਾ। ਵੈਸੇ ਨਾਲ ਬੋਤਲਾਂ ਲੈ ਕੇ ਗਏ ਸੀ ਨਾਲ ਬੱਚਿਆਂ ਕਰਕੇ, ਉਹ ਛੋਟੀਆਂ ਬੋਤਲਾਂ ਨਾਲ ਕਿੱਥੇ ਸਰਦਾ ਗਾ। ਆਉਂਦੇ ਹੋਏ ਨੂੰ ਜ਼ਿਆਦਾ ਥੋੜਾ ਜਿਹਾ ਐਂ ਹੋ ਗਿਆ, ਪਤਾ ਨਹੀਂ ਭਾਈ ਦੁੱਧ ਬਾਅਦ ਉੱਥੇ ਪੀਤਾ ਗਿਆ ਨਾ, ਰੋਟੀ ਤੋਂ ਬਾਅਦ ਚ ਪ੍ਰਸ਼ਾਦੇ ਤੋਂ ਬਾਅਦ ਚ ਐਂ ਜਿਹੇ ਹੋ ਜਾਂਦਾ ਗਾ ਵੀ ਆਪਾਂ ਪਾਣੀ ਪੀਏ, ਜਿਹਨੇ ਲੱਸੀ ਪੀਣੀ ਦੀ ਪੀ ਲਈ, ਜਿਹੜੇ ਨਹੀਂ ਪੀਂਦੇ ਉਹਨਾਂ ਨੂੰ ਜ਼ਿਆਦਾ ਔਖਾ ਹੋਇਆ। ਤੇ ਚਲੋ ਜੀ, ਇਸ ਤਰ੍ਹਾਂ ਦਾ ਫਿਰ ਆਪਣਾ ਥੋੜਾ ਬਹੁਤਾ ਤਕਲੀਫਾਂ ਆਉਂਦੀਆਂ ਰਹਿੰਦੀਆਂ ਨੇਗੀਆਂ ਨਾ। ਇਕੱਠ ਬਹੁਤ ਜ਼ਿਆਦਾ ਸੀਗਾ, ਮੱਥਾ ਟੇਕਣ ਨੂੰ ਥੋੜਾ ਜਿਹਾ ਬਹੁਤ ਜ਼ਿਆਦਾ ਟਾਈਮ ਲੱਗਿਆਗਾ। ਤੇ ਹਜੇ ਤਾਂ ਕੁਝ ਵੀ ਨਹੀਂ, ਜਿਵੇਂ ਜਿਵੇਂ ਦਿਨ ਹੋਰ ਅੱਗੇ ਆਉਣਗੇ ਤੇਈ ਚੌਵੀ ਤਰੀਕ ਤੱਕ ਤਾਂ ਇਕੱਠ ਵੱਧਦਾ ਹੀ ਵੱਧਦਾ ਜਾਊਗਾ ਨਾ, ਜ਼ਿਆਦਾ ਭੀੜ ਹੋਈ ਜਾਊਗੀ, ਮੱਥਾ ਟੇਕਣਾ ਬਹੁਤ ਜ਼ਿਆਦਾ ਮੁਸ਼ਕਲ ਹੋਊਗਾ ਉੱਥੇ। ਤੇ ਜਿਹਨੇ ਵੀ ਸਮਾਂ ਦੀ ਭੈਣਾਂ ਨੇ ਬੱਚਿਆਂ ਨੂੰ ਲੈ ਕੇ ਜਾਣਾ ਹੁੰਦਾ, ਭੈਣਾਂ ਨੇ ਜਾਣਾ ਹੁੰਦਾ ਨਾ, ਪਹਿਲਾਂ ਜਾ ਕੇ ਮੱਥਾ ਟੇਕ ਆਇਆ ਕਰਨਾ ਨਾ। ਮੇਰਾ ਤਾਂ ਮਨ ਇਹੀ ਕਹਿੰਦਾ ਹੈਗਾ, ਅਸੀਂ ਵੀ ਬਹੁਤ ਵੱਡੀ ਗਲਤੀ ਕਰ ਗਏ। ਤੇ ਉਹ ਦਿਨਾਂ 'ਚ ਜਾ ਕੇ ਤਾਂ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਤੇ ਸਾਤੋਂ ਸਾਰੇ ਥਾਵੇਂ ਪ੍ਰੋਪਰ ਮੱਥਾ ਟੇਕਿਆ ਨਹੀਂ ਹੈਗਾ, ਦੋ ਤਿੰਨ ਕੁ ਤਿੰਨ ਚਾਰ ਕੁ ਜਗ੍ਹਾ ਅਸੀਂ ਮੱਥਾ ਟੇਕ ਕੇ ਆਏ ਹੈਗੇ। ਤੇ ਹਰ ਇੱਕ ਜਗ੍ਹਾ ਤੇ ਲਾਈਨ ਸੀ ਨਾ, ਬਹੁਤ ਵੱਡੀਆਂ ਵੱਡੀਆਂ, ਦੋ ਦੋ ਤਿੰਨ ਤਿੰਨ ਘੰਟੇ ਲਾਈਨ 'ਚ ਲੱਗਦੇ ਸੀਗੇ। ਤੇ ਆਪਾਂ ਕਹਿੰਦੇ ਵੀ ਠੰਡ ਹੈ, ਪੋਹ ਮਾਘ ਦਾ ਮਹੀਨਾ ਪਈ, ਉੱਥੇ ਤਾਂ ਗਰਮੀ, ਕਿਉਂਕਿ ਇਕੱਠ ਸੀਗਾ, ਗਰਮੀ ਬਹੁਤ ਜ਼ਿਆਦਾ ਵੀ ਨਾ। ਪੱਖੇ ਚਲਾਏ, ਫਿਰ ਪੱਖੇ ਨਾਲ ਥੋੜੀ ਸ਼ਾਂਤੀ ਜਿਹੀ ਆਈ। ਚਲੋ ਜੀ, ਤੇ ਹੁਣ ਆਪਾਂ ਕਰੀਏ ਬਲੌਗ the and, ਮਿਲਾਂਗੇ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।